ਹਾਂਜੀ, ਸਤਿ ਸ੍ਰੀ ਅਕਾਲ ਜੀ। ਉਹ ਦੱਸਿਆ ਵੀ ਜਿਹੜੇ ਆਪਾਂ ਬੈੱਡਾਂ ਤੇ ਬੀਜਦੇ ਸੀ ਮੂੰਗੀ, ਹਨਾ, ਇਹ ਸਾਰੀ ਮੂੰਗੀ ਹੈ ਜਿਹੜੀ ਆਪਾਂ ਸੁੱਕੇ 'ਚ ਬੀਜੀ ਸੀ। ਤੇ ਜਿਹੜੇ ਬੰਦੇ ਕਹਿੰਦੇ ਵੀ ਆਪਣੀ ਰੇਜ ਨਹੀਂ ਪਹੁੰਚਦੀ ਹੈ ਨਾ, ਇਹਦੀ ਦੇ ਸਕਦੇ ਆ। ਇਹ ਦੇਖੋ, ਸਾਰੇ ਸਾਰੇ ਸਿਆੜ ਆ ਰਹੀ ਆ। ਇਹ ਜਿਹੀ ਗੱਲ ਨਹੀਂ, ਥੋੜ੍ਹਾ ਜਿਹਾ ਪਾਣੀ ਜਾਣੀ ਕਿ ਇਹਨੂੰ ਚੜ੍ਹਾ ਕੇ ਲਾਉਣਾ ਪੈਂਦਾ। ਤੇ ਬਾਕੀ ਬੈੱਡ ਤੁਸੀਂ ਵੇਖ ਸਕਦੇ ਕਿਵੇਂ ਬਣੇ ਹੋਏ ਆ। ਇਹ ਤਾਂ ਵੱਡੀ ਹੋ ਗਈ, ਤੁਹਾਨੂੰ ਦਿਖਾਵਾਂਗੇ, ਵੀਡੀਓ ਪਾਵਾਂਗੇ। ਇਹ ਸੁੱਕੇ 'ਚ ਹੀ ਸਾਰੀ ਬੀਜੀ ਵੀ ਆਪਣੀ। ਪਾਣੀ ਤੁਹਾਨੂੰ ਆਹ ਇੱਥੋਂ ਤੱਕ ਚੜਾਉਣਾ ਪੈਣਾ ਕੰਨੀ ਤੱਕ, ਫਿਰ ਇਹਦੀ ਰੇਜ ਜਾਂਦੀ ਇੱਥੋਂ ਤੱਕ, ਯਾਨੀ ਕਿ ਫਿਰ ਜਾਊਗੀ ਇੱਥੋਂ ਤੱਕ ਜਾਊਗੀ ਰੇਜ ਆਰਾਮ ਨਾਲ। ਆਹ ਬੈੱਡ ਨੂੰ ਪੂਰਾ ਇੱਥੋਂ ਤੱਕ ਪਾਣੀ ਭਰ ਕੇ ਲੱਗਣਾ ਚਾਹੀਦਾ। ਫਿਰ ਆ ਬਾਈ ਬਾਈ ਪਾਣੀ ਲਾਈ ਜਾਂਦੇ, ਜਦੋਂ ਮਰਜ਼ੀ ਪਾਣੀ ਲਾਈ ਚਲੋ, ਇਹਨੂੰ ਕੋਈ ਪਾਣੀ ਦੀ ਨਹੀਂ ਦਿੱਕਤ ਹੈਗੀ। ਤੇ ਆਹ ਸਾਰੂ ਵੀ ਬੀਜੀ ਆ, ਉਹ ਦੇਖੋ ਹਰੇ ਮਰੀ ਆ ਸਾਰੂ ਵੀ। ਇਹ ਸਾਰੀ ਸੁੱਕੇ 'ਚ ਬੀਜੀ ਵੀ ਆ ਆਪਣੀ ਮੂੰਗੀ। ਸੁੱਕੇ 'ਚ ਬੀਜ ਕੇ ਤੇ ਮਗਰੇ ਪਾਣੀ ਲਾਤਾ ਸੀ ਜਾਣੀ ਇਹਨੂੰ। ਉਹ ਬਾਈ ਵੀ ਆਉਂਦਾ ਟਰੈਕਟਰ ਤੇ, ਉਹ ਵੱਢੀ ਜਾਂਦੇ ਕਣਕ, ਉਹਨਾਂ ਦੇ ਆਪਾਂ ਹੋਰ ਬੀਜਣੀ ਹੈ। ਇੱਧਰ ਆ ਤੂੜੀ ਬਣਾਈ ਜਾਂਦੇ ਆ, ਇੱਧਰ ਵੀ ਬੀਜਣੀ ਹੈ। ਤੇ ਰਿਜ਼ਲਟ ਤਾਂ ਤੁਸੀਂ ਵੇਖ ਸਕਦੇ ਹੋ ਇਹਦਾ, ਜਿਹੜੇ ਮਰਜ਼ੀ ਆ ਹੋਰ ਵੀ ਬੈੱਡ ਦਿਖਾ ਦਿੰਦੇ ਆਪਾਂ। ਇਹ ਨਾ ਵੀ ਕਿਤੇ ਇੱਕ ਅੱਧਾ ਬੈੱਡ ਤੇ ਬੰਦਾ ਕਹਿੰਦਾ ਸਪਰੇਅ ਭਾਲਦੀ ਆ ਸੁੰਡੀ, ਸੁੰਡੀ ਬਹੁਤ ਪੈ ਗਈ। ਦਿਨ ਖੁਸ਼ਕੀ ਦੇ ਆ ਗਈ ਨਾ ਜੀ ਹੁਣ, ਤੇ ਫਿਰ ਸੁੰਡੀ ਤਾਂ ਪੈਣੀ ਆ। ਤੇ ਬਾਕੀ ਬੀ ਵੇਖ ਸਕਦੇ ਨੇ ਕਿੰਨਾ ਇੰਨੀ ਇੰਨੀ ਦੂਰ ਹਰਾ ਹੁੰਦਾ, ਦਸ ਕਿਲੋ ਬੀ ਪਿਆ ਵਾ, ਹਨਾ, ਦਸ ਕਿਲੋ ਬੀ ਆ ਤੇ ਸਾਰੀ ਹਰਵੇ ਮਾਰੀ ਜਾਂਦੀ ਆ ਪੂਰੀ ਐਨ। ਆ ਪਾਣੀ ਆ ਛੱਡਿਆ ਹੋਣਾ ਮਾੜਾ ਜਿਹਾ ਇਹਨਾਂ ਨੇ, ਲਾਇਆ ਨਹੀਂ ਵਾਲਾ, ਉਹ ਖਾਲੇ 'ਚ ਛੱਡਿਆ ਵਾ, ਲਾਈਟ ਘੱਟ ਚਲੀ ਹੋਣੀ ਆ। ਪਾਣੀ ਨੂੰ ਲਾਈ ਚਲੋ ਬਸ, ਇਹਦਾ ਕੋਈ ਚੱਕਰ ਹੀ ਨਹੀਂ ਪਾਣੀ ਦਾ। ਜਦੋਂ ਮਾੜਾ ਖੁਸ਼ਕ ਹੁੰਦਾ ਬੈੱਡ ਤੇ ਪਾਣੀ ਲਾ ਲਓ, ਸੈੱਲ ਰਹਿਣੀ ਆ ਥੱਲੇ ਬੈੱਡਾਂ ਨਾ ਪਾਣੀ ਲਾਉਣ ਨਾਲ, ਤੇ ਉਨੀ ਵਧੀਆ ਮੂੰਗੀ ਗਰੋਥ ਕਰਦੀ ਆ।